ਜੀ ਸਰ।
ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ ਮੇਰੀ। ਅਸੀਂ ਰਾਮਲੀਲਾ ਗਰਾਊਂਡ ਗੌਰਮੈਂਟ ਕਾਲਜ ਰੋਡ ਤੇ ਰਹਿੰਦੇ ਆ, ਠੀਕ ਹੈ। ਸਾਡੇ ਮਹੱਲੇ ਨਿਵਾਸੀ ਵਾਲੇ ਸਾਰਿਆਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ। ਸਾਡਾ ਨਾਲਾ ਘੱਟ ਤੋਂ ਘੱਟ 30, 35, 40 ਸਾਲ ਹੋ ਗਿਆ, ਕਿਸੇ ਨੇ ਸਫਾਈ ਨਹੀਂ ਕੀਤੀ। ਆਂਦੇ ਨੇ, ਢੇਰ ਲਾ ਕੇ ਤੇ ਚਲ ਜਾਂਦੇ ਨੇ। ਔਰ ਬੱਚੇ ਸਾਡੇ ਇੱਥੇ ਖੇਡਦੇ ਨੇ। ਇਹ ਗਰਾਊਂਡ ਅਸੀਂ ਰਾਮਲੀਲਾ ਵਾਸਤੇ ਬਣਾਈ ਹੋਈ ਸਾਰਿਆਂ ਨੇ, ਠੀਕ ਹੈ। ਇੱਕ ਤੇ ਗਲੀ ਦੇ ਵਿੱਚ ਪਾਣੀ ਬੜਾ ਖਲੋਂਦਾ, ਉਹਦੇ ਵਿੱਚ ਇੰਨਾ ਮੱਛਰ ਪੈਦਾ ਹੁੰਦਾ, ਡੇਲੀ ਸਾਨੂੰ ਕੱਢਣਾ ਪੈਂਦਾ ਵਾ। ਉਹਦੀ ਸਫਾਈ ਬਿਲਕੁਲ ਨਹੀਂ ਕਰਦੇ। ਉਸ ਤੋਂ ਬਾਅਦ ਨਾਲਾ ਵਾ, ਨਾਲਾ ਦੀ ਦੇਖੋ ਆਣ ਕੇ ਪੂਰਾ ਭਰਿਆ ਹੋਇਆ ਹੈ। ਜਦੋਂ ਬਾਰਿਸ਼ ਦਾ ਪਾਣੀ ਆਉਂਦਾ, ਸਾਰਾ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ, ਸਾਡੇ ਘਰਾਂ ਦੇ ਵਿੱਚ ਜਾਂਦਾ, ਠੀਕ ਹੈ। ਸਾਨੂੰ ਇਸ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ। ਆਂਦੇ ਨੇ, ਥੋੜ੍ਹਾ ਜਿਹਾ ਕਰਦੇ ਨੇ ਤੇ ਚੱਲ ਜਾਂਦੇ ਨੇ। ਆਹ ਦੇਖੋ ਤੁਸੀਂ, 10-10 ਦਿਨ, 15-15, 20-20 ਦਿਨ ਹੋ ਗਏ ਆ, ਦੁਕਾਨ ਦੇ ਅੱਗੇ ਬਾਹਰ ਢੇਰ ਲੱਗਿਆ ਹੋਇਆ। ਕਿਸੇ ਨੇ ਅਜੇ ਤੱਕ ਇੱਥੇ ਦੀ ਐਮਸੀ ਤੱਕ ਵੀ ਨਹੀਂ ਆਉਂਦਾ ਸਾਡੇ ਹਾਲ ਚਾਲ ਪੁੱਛਣ ਵਾਸਤੇ ਕਿ ਐਮਸੀ ਆਏ, ਤੁਹਾਨੂੰ ਮੁਹੱਲੇ 'ਚ ਕੋਈ ਪ੍ਰੋਬਲਮ ਤੇ ਨਹੀਂ। ਆਹ ਲਾਈਟਾਂ ਵੀ ਖੁਦ ਅਸੀਂ ਆਪ ਲਵਾਈਆਂ ਨੇ, ਸਾਰੇ ਮੁਹੱਲੇ ਵਾਲੇ ਪੈਸੇ ਪਾ ਕੇ ਇੱਥੇ ਲੰਗਰ ਲਾਉਂਦੇ ਆ, ਅਸੀਂ ਸਾਰਾ ਕੁਝ ਕਰਦੇ ਆ, ਪਰ ਸਾਨੂੰ ਸਫਾਈ ਤੇ ਚਾਹੀਦੀ ਨਾ। ਕੋਈ ਪ੍ਰਸ਼ਾਸਨ, ਕੋਈ ਬੰਦਾ ਨਹੀਂ ਇੱਥੇ ਆਉਂਦਾ, ਠੀਕ ਹੈ ਜੀ। ਇਹ ਨਾਲਾ ਜਿੰਨਾ ਵੀ ਤੁਸੀਂ ਆਣ ਕੇ ਦੇਖੋ, ਇਹ ਟਰਾਈ ਕਰੋ, ਕਿੰਨਾ ਗੰਦ ਪਿਆ ਹੋਇਆ। ਉਹ ਜਦੋਂ ਬਾਰਿਸ਼ ਦਾ ਪਾਣੀ ਆਉਂਦਾ, ਉਹ ਨਾਲਾ ਤੇ ਨਿਕਲਣ ਦੀ ਬੜੀ ਦੂਰ ਦੀ ਗੱਲ, ਉਹ ਸਾਰਾ ਹੀ ਪਾਣੀ ਜਿਹੜਾ ਨਾਲੇ ਦਾ ਉਹ ਬੈਕ ਮਾਰ ਰਿਹਾ, ਸਾਰਿਆਂ ਦੇ ਘਰਾਂ ਵਿੱਚ ਜਾਂਦਾ ਔਰ ਸੀਵਰੇਜ ਬਲੌਕ ਹੋ ਜਾਂਦੇ ਨੇ। ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਆਣ ਕੇ ਇਹ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਆਣ ਕੇ ਸਾਡਾ ਕੋਈ ਨਾ ਕੋਈ ਹੱਲ ਕਰਨ, ਠੀਕ ਹੈ। ਔਰ ਉਹਨਾਂ ਦੀ ਬਹੁਤ ਮਿਹਰਬਾਨੀ ਹੋਏਗੀ ਜੇ ਉਹ ਇੱਥੇ ਆਣਗੇ ਤੇ ਸਾਡਾ ਚੈੱਕ ਕਰਨਗੇ ਕੀ ਪ੍ਰੋਬਲਮ ਆਉਂਦੀ ਆ, ਉਹ ਆਣ ਕੇ ਸਾਨੂੰ ਦੇਖਣ ਤੇ ਸਾਡੇ ਮੁਹੱਲੇ ਨਿਵਾਸੀ ਵਾਲਿਆਂ ਨੂੰ ਸਾਰਿਆਂ ਨੂੰ ਆਰਾਮ ਦੀ ਜਿਹੜਾ ਸਕੂਨ ਦੀ ਨੀਂਦ ਆਵੇ।
ਸਰ, ਇੱਕ ਗੱਲ ਹੋਰ ਹੈ, ਜਿੱਦਾਂ ਸਰਕਾਰ ਸਵੱਛ ਭਾਰਤ ਚਲਾ ਰਹੀ ਹੈ ਤੇ ਕੀ ਲੱਗਦਾ ਕਿ ਸਵੱਛ ਭਾਰਤ ਠੀਕ ਹੈ ਬਿਲਕੁਲ?
ਸਵੱਛ ਭਾਰਤ ਕਹਿੰਦਾ ਵੀ ਸਰ ਇੱਥੇ ਆਂਦਾ ਹੀ ਕੋਈ ਨਹੀਂ ਆ, ਠੀਕ ਹੈ ਨਾ। ਇਹਨਾਂ ਦੇ ਆਪਣੇ ਘਰ ਵੇਖ ਲਓ, ਆਪਣੀਆਂ ਗਲੀਆਂ ਵੇਖ ਲਓ, ਆਪਣੇ ਰੋਡ ਵੇਖ ਲਓ, ਸਾਰੇ ਓਕੇ ਆ। ਤੇ ਜਦੋਂ ਸਾਡੇ ਆਉਂਦੇ ਆ, ਸਾਡੇ ਕੋਈ ਨਹੀਂ ਆ। ਇੱਕ ਹੈਗੀ ਸੜਕ ਜਿਹੜੀ ਪਹਿਲਾਂ ਬਹੁਤ ਖਰਾਬ ਸੀ ਤੇ ਇਹ ਬਣਾਤੀ ਇਹਨਾਂ ਨੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਸਾਡੀ ਗਲੀ ਦੇ ਵਿੱਚ ਆਣ ਕੇ ਦੇਖੋ ਕਿੰਨਾ ਪਾਣੀ ਖਲੋਂਦਾ ਬਾਰਿਸ਼ਾਂ ਦਾ। ਜਦੋਂ ਪਾਣੀ ਆਉਂਦਾ ਨਾ, ਉਹ ਨਾਲੇ ਦਾ ਜਿੰਨਾ ਹੀ ਪਾਣੀ ਆ ਨਾ, ਸਾਰਾ ਓਵਰਫਲੋ ਹੋ ਕੇ ਸਾਰਿਆਂ ਦੇ ਘਰਾਂ ਦੇ ਵਿੱਚ ਜਾਂਦਾ। ਉਹ ਘਰਾਂ ਦੇ ਵਿੱਚ ਬਿਮਾਰੀਆਂ, ਫਿਰ ਹੋਰ ਤੁਸੀਂ ਦੇਖ ਲਓ ਗੰਦ ਮੰਦ ਜੋ ਵੀ ਹੈ ਸਾਰਾ ਘਰਾਂ ਦੇ ਵਿੱਚ ਆਂਦਾ ਵਾ, ਠੀਕ ਹੈ। ਅਸੀਂ ਇੱਥੇ ਸਾਰੇ ਜਣੇ ਆਣ ਕੇ ਸ਼ਾਮਾਂ ਨੂੰ ਬਹਿੰਦੇ ਹਾਂ, ਕੋਈ ਸਕੂਨ ਲੈਂਦੇ ਹਾਂ, ਹਵਾ ਪਾਣੀ ਦਾ ਸਾਹ ਲੈਂਦੇ ਹਾਂ। ਜਦੋਂ ਸਾਡੇ ਗੰਦ ਹੀ ਲਾਗੇ ਪਿਆ ਰਹੇਗਾ ਤਾਂ ਸਾਨੂੰ ਹਵਾ ਪਾਣੀ ਕਿੱਥੋਂ ਸਾਫ਼ ਆਏਗਾ? ਠੀਕ ਹੈ, ਬਿਮਾਰੀਆਂ ਜ਼ਿਆਦਾ ਆਉਣਗੀਆਂ। ਸਾਰੇ ਤਾਂ ਸਾਡੇ ਮੁਹੱਲੇ ਦੇ ਜਿੰਨੇ ਵੀ ਆ ਨਾ, ਕਿਸੇ ਨੂੰ ਹਰ ਇੱਕ ਨੂੰ ਬਿਮਾਰੀ ਆ, ਹਰ ਇੱਕ ਨੂੰ ਬਿਮਾਰੀਆਂ ਲੱਗੀਆਂ ਹੋਈਆਂ। ਤੁਸੀਂ ਇਹ ਦੇਖ ਲਓ, ਚੇਅਰ ਦੇਖ ਲਓ, ਇਹਨਾਂ ਵੱਲ ਦੇਖ ਲਓ, ਆਂਟੀ ਵੱਲ ਦੇਖ ਲਓ, ਇਹਨਾਂ ਵਿਚਾਰਿਆਂ ਨੂੰ ਸ਼ਾਮ ਨੂੰ ਆਣ ਕੇ ਤੇ ਬਹਿਣਾ ਹੁੰਦਾ, ਠੀਕ ਹੈ। ਉਹ ਗੰਦ ਦਾ ਢੇਰ ਪਿਆ ਸਾਹਮਣੇ, ਉਹ ਗੰਦ ਦਾ ਢੇਰ ਪਿਆ, ਨਾਲਾ ਪੂਰਾ ਬੰਦ ਪਿਆ, ਇਹ ਗਲੀਆਂ ਬੰਦ ਪਈਆਂ, ਪਾਣੀ ਬੰਦ ਪਿਆ, ਮੱਛਰ ਧੜੀ ਧੜੀ ਦਾ ਇੱਥੇ ਖਲੋਤਾ ਹੋਇਆ, ਠੀਕ ਹੈ ਨਾ। ਆ ਪਿੱਛੇ ਵੀ ਆ ਦੇਖੋ, ਆ ਢੇਰ ਲੱਗਿਆ, ਠੀਕ ਹੈ ਨਾ। ਆ ਦੇਖੋ, ਇਹਦੇ ਸਾਰਿਆਂ ਨੇ ਮੁਹੱਲੇ ਵਾਲਿਆਂ ਸਾਰਿਆਂ ਨੇ ਬਹਿਣਾ ਨਾ, ਕੋਈ ਆਣ ਕੇ ਤੇ ਪ੍ਰਸ਼ਾਸਨ ਆਣ ਕੇ ਕੋਈ ਨਹੀਂ ਕੁਛ ਨਹੀਂ ਦੇਖਦਾ ਪਿਆ।
ਤੇ ਸਾਡੀ ਮਿਹਰਬਾਨੀ ਆ, ਆਣ ਕੇ ਇੱਕ ਵਾਰੀ ਚੈੱਕ ਕਰੋ, ਆਪਣਾ ਵਿਜ਼ਿਟ ਕਰੋ, ਵਿਜ਼ਿਟ ਕਰਕੇ ਤੇ ਸਾਡਾ ਕੋਈ ਨਾ ਕੋਈ ਹੱਲ ਕਰੋ। ਅਗਰ ਨਹੀਂ ਹੱਲ ਕਰਨਗੇ ਤਾਂ ਅਸੀਂ ਆਪਣਾ ਕਮੇਟੀ ਘਰ ਦੇ ਬਾਹਰ ਜਾ ਕੇ ਤੇ ਸਾਰੇ ਜਣੇ ਇਕੱਠੇ ਹੋ ਕੇ ਤੇ ਧਰਨਾ ਲਾਵਾਂਗੇ। ਤੇ ਫੇਰ ਨਾ ਕਹੋ ਕਿ ਬਾਅਦ 'ਚੋਂ ਧਰਨਾ ਲਾਇਆ ਵਾ। ਪਲੀਜ਼ ਸਾਡੀ ਹੈਲਪ ਕਰੋ। ਅਸੀਂ ਸਰਕਾਰ ਅੱਗੇ, ਸਾਰਿਆਂ ਅੱਗੇ ਆਪਣੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੇ ਜਿਹੜਾ ਇਹ ਨਾਲਾ ਵਾ ਤੇ ਇਹ ਗਲੀ ਦਾ ਕੋਈ ਨਾ ਕੋਈ ਹੱਲ ਕਰਨ।
ਜੀ ਹਾਂਜੀ, ਕਿਹੜੀ ਮੁਸ਼ਕਲ ਆ ਰਹੀ ਤੁਹਾਨੂੰ?
ਹਾਂਜੀ ਭਾਜੀ, ਵੇਖੋ ਨਾਲਾ ਗੋਡੇ ਗੋਡੇ ਭਰਿਆ ਹੋਇਆ, ਸਾਡੇ ਬੱਚੇ ਨਿੱਕੇ ਨਿੱਕੇ ਨਾਲੇ 'ਚ ਡਿੱਗਦੇ ਆ, ਗੋਡੇ ਗੋਡੇ ਕੂੜਾ ਆ ਤੇ ਥੋੜਾ ਜਿਹਾ ਕੱਢ ਕੇ ਤੇ ਚਲ ਜਾਂਦੇ ਆ, ਉਹ ਵੀ ਢੇਰ ਲੱਗਾ ਹੋਇਆ ਦਾ। ਦੇਖੋ ਆਣ ਕੇ ਇੰਨਾ ਮੱਛਰ ਆ, ਬਿਮਾਰੀ ਨਾਲ ਹੀ ਮਰੇ ਪਏ ਆ ਤੇ ਸਾਨੂੰ ਕੋਈ ਸਹੂਲਤ ਨਹੀਂ ਆ, ਕੋਈ ਪ੍ਰਸ਼ਾਸਨ ਨਹੀਂ ਆਂਦਾ। ਵੋਟਾਂ ਜਦੋਂ ਲੈਣ ਆਂਦੇ ਆ ਉਦੋਂ ਪੈਰੀ ਵੀ ਪੈਣ ਨੂੰ ਤਿਆਰ ਹੋ ਜਾਂਦੇ ਆ, ਕਹਿੰਦੇ ਕਿ ਅਸੀਂ ਮਾਫੀਆਂ ਮੰਗਦੇ ਨੇ ਕਿ ਅਸੀਂ ਸਭ ਕੁਝ ਕਰਾਂਗੇ, ਤੇ 5 ਸਾਲ ਬਾਅਦ ਆਣ ਕੇ ਤੇ ਦੇਖੋ ਫੇਰ ਉਹੀ ਹਾਲ ਹੁੰਦਾ ਆ। ਕੋਈ ਨਹੀਂ ਸਾਨੂੰ ਸਹੂਲਤ ਹੈਗੀ, ਕਿਸੇ ਵੀ ਕਿਸਮ ਦੀ ਨਹੀਂ ਸਹੂਲਤ ਹੈਗੀ। ਬੱਚੇ ਸਾਡੇ ਛੋਟੇ ਛੋਟੇ ਆ ਤੇ ਲਾਗੇ ਇੱਥੇ ਰਾਮਲੀਲਾ ਗਰਾਊਂਡ ਵਿੱਚ ਰੱਬ ਦਾ ਨਾਂ ਲੈਂਦੇ ਆ, ਉੱਥੇ ਵੀ ਨਰਕ ਪਿਆ ਹੋਇਆ। ਸ਼ਾਮ ਨੂੰ ਘੜੀ ਬਾਹਰ ਨਿਕਲ ਕੇ ਬੈਠੀਦਾ ਆ, ਉੱਥੇ ਸੱਪ ਸਲੂਕੀ ਦਾ ਵੀ ਡਰ ਹੁੰਦਾ ਆ।
ਤੇ ਬਰਸਾਤਾਂ ਦੇ ਦਿਨਾਂ 'ਚ ਵੀ ਬੜੀ
ਬਰਸਾਤਾਂ ਦੇ ਦਿਨਾਂ 'ਚ ਵੀ ਤੇ ਉਸ ਤਰ੍ਹਾਂ ਵੀ 24 ਘੰਟੇ ਰਹਿੰਦਾ ਆ, ਸਾਡੇ ਵਾਸਤੇ 24 ਘੰਟੇ ਬਰਸਾਤ ਹੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਸਾਡੀ ਗਲੀ ਬਣੇ, ਨਾਲਾ ਸਾਫ਼ ਹੋਏ ਤੇ ਸੋਤ ਸਫਾਈ ਪੱਧਰੀ ਹੋਏ, ਜਿਸ ਤਰ੍ਹਾਂ ਸਾਰੀਆਂ ਗਲੀਆਂ ਦੇ ਵਿੱਚ ਸ਼ਹਿਰ ਦੀਆਂ 'ਚ, ਗੁਰਦਾਸਪੁਰ ਦੀਆਂ ਗਲੀਆਂ ਨਾਲੋਂ ਸਭ ਤੋਂ ਨੇਕ ਨੇਕ ਤੇ ਨਲਾਇਕ ਗਲੀ ਇਹੀ ਆ। ਹਾਂਜੀ, ਤੇ ਆ ਕੇ ਤੇ ਮੌਕਾ ਵੇਖੋ।
ਇਹ ਤੁਹਾਨੂੰ
ਭਾਜੀ, ਸਾਨੂੰ ਨਾਲੇ ਦੀ ਬਹੁਤ ਪ੍ਰੋਬਲਮ ਆ। ਬਾਕੀ ਗਲੀ ਵਿੱਚ ਪਾਣੀ ਆ ਰਿਹਾ ਬਹੁਤ ਜ਼ਿਆਦਾ। ਇਹ ਰਾਮਲੀਲਾ ਗਰਾਊਂਡ ਆ ਸਾਡੇ, ਇੱਥੇ ਪੂਜਾ ਪਾਠ ਹੁੰਦਾ ਬਹੁਤ ਜ਼ਿਆਦਾ ਤੇ ਇਸ ਵਕਤ ਇੱਥੇ ਬਹੁਤ ਨਰਕ ਪਿਆ ਹੋਇਆ ਵਾ, ਜਿਹੜਾ ਕਿ ਸਾਡੇ ਮਹੱਲੇ ਵਾਲਾ ਕੁਛ ਨਹੀਂ ਕਰ ਰਿਹਾ। ਔਰ ਉਹ ਬੱਚਾ ਸਾਨੂੰ ਅਗਰ ਅਸੀਂ ਬੋਲਦੇ ਆ ਨਾ ਉਹਨੂੰ, ਉਹ ਸਾਨੂੰ ਗਾਲਾਂ ਕੱਢਦਾ, ਉਲਟਾ ਬਰਖਲਾਫ ਬੋਲਦਾ ਸਾਡੇ।
ਕਿੰਨੇ ਸਾਲਾਂ ਤੋਂ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਤੇ ਸਾਨੂੰ 30 ਸਾਲ ਤੋਂ ਹੀ ਆ ਨਾਲੇ ਦੀ।
ਤੇ ਪ੍ਰਸ਼ਾਸਨ ਵੱਲੋਂ?
ਉਧਰੋਂ ਕੋਈ ਸਾਨੂੰ ਸਹੂਲਤ ਨਹੀਂ ਹੈਗੀ, ਕੋਈ ਨਹੀਂ ਆ ਰਿਹਾ।
ਆਹ ਕੂੜਾ ਗੋਡੇ ਗੋਡੇ ਨਾਲੇ ਦਾ ਚੜਿਆ ਹੋਇਆ ਵਾ, ਢੇਰ ਢੇਰ ਲੱਗੇ ਪਏ ਆ।
ਹਾਂ, ਕੂੜਾ ਬਹੁਤ ਆ, ਨਾਲ ਭਰਿਆ ਹੋਇਆ ਵਾ ਸਾਡੇ ਨਾਲਾ ਕੱਢ ਕੇ ਚਲੇ ਗਏ, ਕੋਈ ਲੈ ਕੇ ਨਹੀਂ ਜਾ ਰਿਹਾ।
ਜਿੱਦਾਂ ਬਰਸਾਤਾਂ ਦੇ ਦਿਨ ਆ, ਫਿਰ ਆਉਣ ਜਾਣ 'ਚ ਵੀ ਬੜੀ ਮੁਸ਼ਕਲ ਹੁੰਦੀ ਹੈ।
ਹਾਂਜੀ, ਬਹੁਤ ਮੁਸ਼ਕਲ, ਹਾਂਜੀ, ਬਹੁਤ ਮੁਸ਼ਕਲ, ਸਾਰੇ ਮਹੱਲੇ ਨੂੰ ਮੁਸ਼ਕਲ ਆ।
ਪਾਣੀ ਪਿੱਛੇ ਨੂੰ ਸਾਰਾ ਬੈਕ ਕਰਦਾ ਨਾਲੇ ਦਾ ਗਾਂਹ।
ਪਾਣੀ ਸਾਰਾ ਨਾਲੇ ਥਾਣੀ ਗਲੀ ਚ ਆ ਰਿਹਾ ਵਾ ਸਾਡੀ ਪਿੱਛੋਂ ਦੀ।
ਹਾਂਜੀ,
ਕੀ ਮੰਗ ਕਰਦੇ ਹੋ?
ਹਾਂਜੀ, ਸੱਪ ਵਗੈਰਾ ਬਹੁਤ ਘੁੰਮਦੇ। ਬਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਰਾ ਸਾਫ਼ ਸਫਾਈ ਹੋ ਜੇ, ਨਾਲਾ ਸਾਫ਼ ਹੋ ਜੇ, ਗਲੀ ਸਾਡੀ ਬਣ ਜੇ।
ਗਲੀ ਬਣ ਜੇ, ਸਾਰੀ ਸ਼ਹਿਰ ਦੀਆਂ ਗਲੀਆਂ ਬਣੀਆਂ ਹੋਈਆਂ।
ਤੇ ਇਹ ਗੰਦ ਪਿਆ ਨਾ, ਰਾਮਲੀਲਾ ਗਰਾਊਂਡ 'ਚ ਗੰਦ ਪਿਆ ਹੋਇਆ, ਜਰਾ ਰਾਮਲੀਲਾ ਲੱਗਦੀ ਜਿੱਥੇ, ਉਹ ਚੁਕਵਾ ਦਿਓ ਬਸ, ਬਹੁਤ ਜ਼ਿਆਦਾ। ਬਾਕੀ ਨਾਲੇ ਦਾ ਪਾਣੀ ਸਾਰਾ ਇੱਧਰ ਨੂੰ ਗਲੀਆਂ 'ਚ ਘਰ ਘਰ ਆ ਰਿਹਾ, ਸਾਰਿਆਂ ਦੇ ਘਰਾਂ 'ਚ ਆ ਰਿਹਾ। ਅਗਰ ਨਹੀਂ ਤੇ ਆ ਕੇ ਦੇਖ ਲਓ, ਆ ਕੇ ਆਪੇ ਆ ਕੇ ਦੇਖੋ। ਹਾਂਜੀ, ਸੱਪ ਬਹੁਤ ਆ ਰਹੇ ਆ। ਅਸੀਂ ਛੋਟੇ ਛੋਟੇ ਬੱਚੇ ਆ ਸਾਡੇ, ਸਾਨੂੰ ਬਹੁਤ ਪ੍ਰੋਬਲਮ ਆ।